ਜੀ ਆਪਾਂ ਗੱਲ ਕਰੀਏ ਇਹਨਾਂ ਦੇ ਉੱਤੇ ਗੱਲ, ਹਾਂ, ਮੈਂ ਪਹਿਲੇ ਇਹਨਾਂ ਦੀ ਗੱਲ ਕਲੀਅਰ ਕਰ ਲਵਾਂ। ਇਹਨਾਂ ਨੇ ਬਿਗ ਬੋਸ ਦੀ ਗੱਲ ਕੀਤੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਸਿੱਖੀ ਨੂੰ ਸਿੱਖ ਐਜ਼ ਅ ਸਿੱਖ ਹੋਣ ਦੇ ਨਾਮ ਤੇ ਮੈਨੂੰ ਸਰਟੀਫਾਈ ਕੀਤਾ ਕਿ ਇਹ ਬੰਦਾ ਸਿੱਖ ਨਹੀਂ ਹੈਗਾ। ਮੈਂ ਇੱਕ ਛੋਟੀ ਜਿਹੀ ਗੱਲ ਦੱਸਾਂਗਾ, ਇਹ ਜੋ ਕੁਝ ਵੀ ਆ ਕੇ ਬੋਲਦੇ ਮੈਨੂੰ ਸਿਰ ਮੱਥੇ ਸੀ, ਪਰ ਤੁਸੀਂ ਮੰਨੋਗੇ ਇਹਨਾਂ ਨੇ ਐਂਡ ਦੇ ਵਿੱਚ ਆ ਕੇ ਕੀਤਾ ਕਿ ਮੈਂ ਪਹਿਲੇ ਆ ਮੇਰੀ ਇਹ ਵੀਡੀਓ ਵੇਖਿਓ, ਪਹਿਲੇ ਪੂਰੀ ਵੀਡੀਓ ਸੁਣਿਓ। ਮੈਂ ਆਪਣੀ ਕਲਿੱਪ ਕੱਟ ਕੇ ਉਹ ਵੀਡੀਓ ਪਾਉਣ ਲੱਗਾ।
ਤੁਹਾਡੇ ਤੇ ਕੈਮਰੇ ਕੂਮਰੇ ਬੜੇ ਲੱਗੇ ਆ, ਬੰਦਾ ਕਰੇ ਕੀ?
ਹੈਂ?
ਮੈਂ ਤੁਹਾਡੇ ਕੈਮਰੇ ਕੂਮਰੇ ਬੜੇ ਲੱਗੇ, ਬੰਦਾ ਕਰੇ ਕੀ?
ਕੈਮਰੇ ਤੁਹਾਨੂੰ ਪਤਾ ਅੱਜ ਕੱਲ੍ਹ ਟਾਈਮ ਉੱਦਾਂ ਹੈ।
ਅੱਛਾ ਚਲੋ
ਤਿੰਨ ਚਾਰ ਵਾਰੀ ਫਿਰ ਗਲਤੀ ਹੋ ਚੁੱਕੀ ਨਾ ਇੱਥੇ।
ਹਾਂ, ਅੱਛਾ ਗੱਲ ਕਰ ਲਓ ਉਹਨਾਂ ਨਾਲ ਕਿ ਜਥੇਬੰਦੀਆਂ ਆਈਆਂ ਨੇ ਤਿੰਨ, ਤੇ ਉਹਨਾਂ ਕਹਿੰਦੇ ਵੀ ਤਿੰਨਾਂ ਦਾ ਕੀ ਸੇਵਾ ਤੇ ਨਾ ਚੁੱਪ ਕਰਕੇ ਚਲੇ ਜਾਓ।
ਕਿੰਨੇ ਦਿਨ ਬਾਅਦ?
ਤੇ ਫਿਰ ਲੱਗਣ ਤੇ ਆਉਂਦੇ ਨਹੀਂ ਹੁੰਦੇ।
ਉਹ ਉਹ ਕਰ ਸਕਦਾ, ਮੇਰੇ ਹੱਥ ਵਿੱਚ ਇਹ ਚੀਜ਼ਾਂ ਨਹੀਂ ਹੈਗੀਆਂ।
ਕਰੋ ਫਿਰ ਗੱਲ ਉਹਨਾਂ ਨਾਲ, ਫੋਨ ਤੇ ਕਰਕੇ ਉਹਨੂੰ ਦੱਸ ਦਿਓ। ਕਰੋ ਨਾ ਫੋਨ ਤੇ ਗੱਲ।
ਮੈਂ ਤੁਹਾਨੂੰ ਤਾਂ ਹੀ ਕਿਹਾ ਉਹਨੇ ਪਰਸੋਂ ਆਉਣਾ ਜਾਂ ਤੇ ਉਦੋਂ ਕਰ ਲਓ।
ਤੁਸੀਂ ਫੋਨ ਤੇ ਗੱਲ ਕਰੋ ਨਾ, ਵਧੀਆ ਨਾ। ਸਾਨੂੰ ਤੁਸੀਂ ਦੱਸੋ ਕਿ ਫਿਰ ਅਸੀਂ ਆਉਣਾ ਤੁਹਾਨੂੰ ਤੇ ਬ੍ਰਦਰ ਉੱਤੇ ਕਰ ਲਓ, ਥੱਲੇ ਹੋ ਕੇ ਕਰ ਲਓ, ਉਹਨਾਂ ਤੇ ਕੀ ਕਰਨਾ।
ਨਹੀਂ ਨਹੀਂ, ਉਹ ਗੱਲ ਕਰਨ ਚ ਨਹੀਂ ਮੈਂ ਕਦੀ ਸਾਹਮਣੇ, ਮੈਂ ਕਿਸੇ ਸਾਹਮਣੇ ਗੱਲ ਨਹੀਂ ਕਰਦਾ, ਗੱਲ ਤਾਂ ਮੈਂ ਜਿੱਥੇ ਮਰਜ਼ੀ ਕਰ ਲੂੰਗਾ।
ਹਾਂ, ਕਰ ਲਓ ਕਰ ਲਓ, ਤੁਸੀਂ ਬੜੇ ਹੁੰਦੇ ਆ, ਆਹ ਗੱਲ ਕਹਿਣ ਡੇ ਆ ਤੇ ਕੀ ਕਹਿੰਦਾ ਸਾਨੂੰ ਜਵਾਬ ਦੇ ਦਿਓ। ਮੈਂ ਉਹਦਾ ਸਪਸ਼ਟੀਕਰਨ ਦੇ ਦੇ ਆਪਣਾ, ਕਿਉਂ ਬਣਾਈ ਹੈ ਵੀਡੀਓ, ਤੁਸੀਂ ਪੁੱਛ ਕੇ ਦੱਸ ਦਿਓ ਕੀ ਕਹਿੰਦਾ, ਤੁਸੀਂ ਪੁੱਛ ਕੇ ਆਪ ਦੱਸ ਦਿਓ ਨਾ ਮੈਨੂੰ, ਬ੍ਰਦਰ ਦੱਸ ਦਿਓ। ਸਮਝ ਗਏ ਨਾ? ਨਹੀਂ ਥੱਲੇ ਵੀ ਮੈਨੂੰ ਗੱਲ ਕਰਕੇ ਦੱਸ ਦਿਓ ਕੀ ਕਹਿੰਦਾ, ਉਹ ਕਹਿੰਦਾ ਕੀ
ਨਹੀਂ, ਇਹ ਜਿਹੜਾ ਤੁਸੀਂ ਕਹਿ ਰਹੇ ਵੀ 50 ਵਾਲਾ ਹਿਸਾਬ ਦਾ ਇਹ ਥੋੜ੍ਹਾ ਜਿਹਾ ਹੈਗੇ ਹੁਣ।
ਹਾਂ, ਫੇਰ ਹੀ ਹੈ ਨਾ, ਚੁੱਪ ਕਰਕੇ ਜਾਣਗੇ ਤਾਂ ਫਿਰ ਆਪਾਂ ਨੇ ਪਰਚਾ ਕਰਾਂਗੇ ਉਹਨਾਂ ਗੱਲ ਤੇ ਕਰਨਾ।
ਇਹ ਮੇਰੇ ਤੇ ਡਰ ਕੁਛ ਵੀ ਨਹੀਂ ਹੈਗਾ। ਦੇਖੋ, ਇਹ ਚੀਜ਼ਾਂ ਨਹੀਂ ਆਪਣੇ ਹੱਥ 'ਚ ਹੈਗੀਆਂ ਵੀ ਮੈਂ ਤੁਹਾਨੂੰ ਕਹਾਂ ਕਿ ਹਾਂ ਵੀ ਮੈਂ ਤੁਹਾਨੂੰ ਆਪਣੇ ਕੋਲੋਂ ਪੈਸੇ ਕਰਾ ਦੂੰਗਾ 50,000।
ਹਾਂ, ਤੁਸੀਂ ਕਿਉਂ ਕਰਨੇ ਆ? ਤੁਸੀਂ ਉਹਦੇ ਨਾਲ ਗੱਲ ਕਰੋ ਜਿਹਨੇ ਗਲਤੀ ਕੀਤੀ, ਅਸੀਂ ਤੁਹਾਨੂੰ ਕਿਉਂ ਕਹੀਏ।
ਕਿਉਂਕਿ ਮੈਂ ਤੇ ਇਹ ਵੀ ਨਹੀਂ ਕਹਿੰਦਾ ਵੀ ਉਹਨੇ ਗਲਤੀ ਕੀਤੀ ਹੈ।
ਹੂੰ।
ਠੀਕ ਆ, ਉਹਨੇ ਬਣਾਈ ਆ, ਉਹ 'ਤੇ ਤਿੰਨ ਚਾਰ ਵਾਰੀ ਹਮਲੇ ਹੋਏ ਆ।
ਹੂੰ।
ਠੀਕ ਆ, ਰਾਤਾਂ ਨੂੰ, ਅੱਧੀ ਅੱਧੀ ਰਾਤਾਂ ਨੂੰ ਲੋਕਾਂ ਨੇ ਫਿਰ ਵੀ ਫੋਟੋਆਂ ਪਾਈ। ਉਹ ਚੱਲ ਹੁਣ ਕੋਈ ਸਾਰੇ ਜਾਣੇ ਉਹਨੂੰ ਸਮਝ ਲੈਣ ਵੀ ਸਾਨੂੰ ਕਹਿ ਦਿੱਤਾ ਆ, ਇਹਦੇ ਵਿੱਚ ਹੁਣ ਉਹ ਵੀ ਕੁਛ ਨਹੀਂ ਕਰ ਸਕਦਾ। ਹੁਣ ਮੰਨ ਲਓ ਤੁਸੀਂ ਕੋਈ ਚੀਜ਼ ਤੁਸੀਂ ਕੋਈ ਚੀਜ਼
ਨਹੀਂ, ਉਹਨੇ ਜਿਹੜੀ ਗੱਲ ਕਹੀ ਆ ਨਾ, ਉਹ ਤੇ ਸਪਸ਼ਟੀਕਰਨ ਆਪਣਾ ਦੇ ਦੇ ਆਪਣੀ ਵੀਡੀਓ ਕਰੇ ਕਿ ਮੈਂ ਤਾਂ ਨਹੀਂ ਕਿਹਾ।
ਉਹ ਹੁਣ ਆਊਗਾ ਕਹਿ ਸਕਦਾ, ਪਰ ਉਹ ਹੁਣ ਆਊਗਾ ਤਾਂ ਹੀ ਆ ਨਾ ਦੇਖੋ।
ਕਹਿ ਸਕਦਾ ਕਿ ਨਹੀਂ? ਟਾਈਮ ਦੋ ਕਿੱਦਣ ਆਉਂਦਾ ਵਾ ਅਸੀਂ ਤੋਂ ਕਿਉਂਕਿ ਅਸੀਂ ਉੱਧਰੋਂ ਥਾਣੇ ਤੋਂ ਹੋ ਕੇ ਤੇ ਨਿਕਲ ਜਾਂਦੇ ਆ, ਤੇ ਉਹ ਫਿਰ ਜੋ ਵੀ ਸਪਸ਼ਟੀਕਰਨ ਹੁੰਦਾ ਵਾ ਮਿਲ ਕੇ ਉਹਨਾਂ ਨੂੰ, ਥਾਣੇਦਾਰ ਨੂੰ ਮਿਲ ਕੇ ਕੀ ਹੁੰਦਾ।
ਉਹਨੇ ਪਰਸੋਂ ਪਰਸੋਂ ਆਉਣਾ। ਹੂੰ ਹੂੰ। ਉਹ ਤੁਸੀਂ ਕੋਈ ਨਹੀਂ ਮਿਲ ਲਓ ਉਹਨਾਂ ਨੂੰ, ਉਹਨੇ ਪਰਸੋਂ ਆਉਣਾ ਹੈ।
ਹਾਂ।
ਅੱਜ ਤਰੀਕ ਹੈਗੀ ਆ।
ਹੂੰ। ਨੰਬਰ ਮੇਰਾ ਆ ਗਿਆ ਨਾ?
ਹਾਂ।
ਮੈਨੂੰ ਫੋਨ ਕਰਕੇ ਦੱਸ ਦਿਓ ਵੀ ਕਿੱਦਣ ਆਉਂਦਾ, ਸ਼ਾਮਾਂ ਤੱਕ ਦੱਸ ਦਿਓ ਜ਼ਰੂਰ।
ਠੀਕ।
ਠੀਕ ਆ, ਅਸੀਂ ਥਾਣੇ ਤੋਂ ਹੋ ਕੇ ਗੱਲ ਕਰਕੇ ਫਿਰ ਆਪਾਂ ਨਿਕਲਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਤੁਹਾਨੂੰ ਇੱਕ ਚੀਜ਼ ਦੱਸਦਾ, ਤੁਸੀਂ ਇਹ ਵੀਡੀਓ ਵੇਖ ਲਈ। ਇਹਨਾਂ ਦਾ ਕਹਿਣਾ ਸੀਗਾ ਜੇ ਤਾਂ ਐਜ਼ ਅ ਸਿੱਖ ਆ ਕੇ ਮੇਰੇ ਨਾਲ ਗੱਲ ਕਰਦੇ ਨਾ ਕਿ ਤੂੰ ਗਲਤ ਹੈ, ਮੈਂ ਚਲੋ ਠੀਕ ਹੈ ਜੀ, ਮੈਂ ਕਹਿੰਦਾ ਮੈਂ ਰੀਲ ਬਣਾਤੀ, ਪ੍ਰਮੋਸ਼ਨ ਆਈ, ਮੇਰੀ ਰੋਜ਼ੀ ਰੋਟੀ ਹੈ ਔਰ ਸਾਰੇ ਇਨਫਲੂਐਂਸਰਾਂ ਦੀ ਰੋਟੀ ਇੱਥੋਂ ਹੀ ਚੱਲਦੀ ਹੈ। ਜਦੋਂ ਸਾਡੇ ਰੈਸਟੋਰੈਂਟ ਤੇ ਕਿਤੇ ਕੰਮ ਘੱਟ ਹੁੰਦਾ ਤੇ ਸਾਨੂੰ ਕਿਤੋਂ ਦੋ ਪੈਸੇ ਉੱਧਰੋਂ ਆ ਜਾਂਦੇ ਆ, ਦੋ ਪੈਸੇ ਇੱਧਰੋਂ ਆ ਜਾਂਦੇ ਆ, ਤੇ ਅਸੀਂ ਉਹ ਚਾਰ ਪੈਸੇ ਨਾਲ ਆਪਣੇ ਖਰਚੇ ਚਲਾਉਂਦੇ ਹਾਂ। ਇਹ ਸਾਰੇ ਹੀ ਚਲਾਉਂਦੇ ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ, ਚਾਹੇ ਕੋਈ ਯੂਟਿਊਬਰ ਹੈ, ਕੋਈ ਇੰਸਟਾਗ੍ਰਾਮਰ ਹੈ, ਹਰ ਬੰਦਾ ਕਿਸੇ ਨਾ ਕਿਸੇ ਤਰੀਕੇ ਦੀ ਕੋਈ ਨਾ ਕੋਈ ਪ੍ਰਮੋਸ਼ਨ ਕਰਦਾ। ਤੇ ਮੈਂ ਇਕੱਲੇ ਨੇ ਨਹੀਂ ਇਸ ਗਾਣੇ ਤੇ ਵੀਡੀਓ ਬਣਾਈ ਸੀ। ਚਲੋ ਮੈਂ ਮੰਨਦਾ ਕਿ ਤੁਹਾਨੂੰ ਮੇਰੇ ਵੱਲੋਂ ਇਹਦੇ ਤੇ ਵੀਡੀਓ ਬਣਾਈ ਗਈ ਗਲਤ ਲੱਗੀ, ਤਾਂ ਮੈਂ ਕਦੇ ਕਿਸੇ ਦਾ ਦਿਲ ਨਹੀਂ ਦੁਖਾਉਣਾ ਚਾਹੁੰਦਾ। ਉਸ ਲਈ ਮੈਂ ਆਪਣੀ ਚੀਜ਼ ਨੂੰ ਮੈਂ ਮੰਨਦਾ ਕਿ ਮੇਰਾ ਤੁਹਾਨੂੰ ਲੱਗਿਆ ਬੁਰਾ ਤੇ ਉਸ ਚੀਜ਼ ਵੱਲੋਂ ਮੈਂ ਕਦੇ ਵੀ ਨਹੀਂ ਚਾਹੂੰਗਾ ਕਿ ਚਲੋ ਉਸ ਚੀਜ਼ ਲਈ ਮੈਂ ਕਹਿੰਦਾ ਕਿ ਤੁਹਾਡਾ ਦਿਲ ਨਹੀਂ ਦੁਖਾਉਣਾ ਚਾਹੁੰਦਾ, ਹਨਾ, ਤੇ ਮੈਂ ਉਸ ਚੀਜ਼ ਲਈ ਮੈਂ ਸੌਰੀ ਫੀਲ ਕਰ ਦਿੰਦਾ। ਬਟ ਇੱਕ ਚੀਜ਼ ਦੱਸਦਾ, ਇਹਨਾਂ ਬੰਦਿਆਂ ਨੇ ਕੀ ਕੀਤਾ, ਜਦੋਂ ਇਹ ਵੀਡੀਓ ਬਣਾ ਲਈਆਂ ਇਹਨਾਂ ਨੇ, ਤੁਸੀਂ ਮੀਡੀਆ ਦੇ ਵਿੱਚ ਇਹਨਾਂ ਦੀਆਂ ਬਾਈਟਾਂ ਸੁਣ ਹੀ ਲਈਆਂ ਹੋਣੀਆਂ। ਇਹਨਾਂ ਦੇ ਨਾਲ ਇੱਕ ਆਹ ਭਾਈ ਸਾਹਿਬ ਹੈਗੇ ਆ, ਤੁਸੀਂ ਆਹ ਦੇਖੋ, ਆਹ ਤਸਵੀਰ ਦੇਖੀ ਹੋਣੀ ਹੈ ਵਿੱਚ ਆਹ ਔਰੰਜ ਪਰਨੇ ਵਾਲਾ, ਇਹ ਮੰਗੂ ਮੱਠ ਜੀ ਨੇ, ਸ਼ਾਇਦ ਮੈਨੂੰ ਨਾਮ ਇਹਨਾਂ ਦਾ ਪਹਿਲੀ ਵਾਰ ਅੱਜ ਸੁਣਨੇ ਚ ਆਇਆ। ਇਹ ਇਹਨਾਂ ਦੇ ਨਾਲ ਬੰਦਾ ਹੈਗਾ ਇਹ ਵਾਲਾ। ਇਹਨਾਂ ਨੇ, ਭਾਈ ਸਾਹਿਬ ਜੀ ਨੇ ਆ ਕੇ ਸਾਨੂੰ ਇੱਕੋ ਗੱਲ ਕੀਤੀ, ਕਹਿੰਦੇ ਤੁਸੀਂ 50,000 ਰੁਪਈਆ ਦੇ ਦਿਓ, ਆ ਜੋ ਕੈਮਰੇ ਚੱਲ ਰਹੇ ਨੇ, ਜੋ ਕੁਝ ਵੀਡੀਓ ਵੂਡੀਓ ਸਾਰਾ ਕੁਝ ਚੱਲ ਰਿਹਾ ਤੁਹਾਡਾ ਇੱਥੇ ਹੀ ਬੰਦ ਹੋ।